ਦੇ ਅੱਜ ਪੁਰਾਣੇ ਬੱਸ ਅੱਡੇ ਦੇ ਵਿੱਚ ਜਿਹੜੇ ਕਿ ਆਰਗੈਨਿਕ ਜਿਹੜੀਆਂ ਫਸਲਾਂ ਬੀਜਣ ਦਾ ਜਾਂ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਗਏ ਹੈ, ਕਿਉਂਕਿ ਇਹਨਾਂ ਦਾ ਉਪਰਾਲਾ ਕੀਤਾ ਗਿਆ ਹੈ ਜਿਹੜਾ ਸੁਖਦੇਵ ਸਿੰਘ ਬੈਲਜੀਅਮ ਵੱਲੋਂ, ਕਿਉਂਕਿ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਆਪਣੇ ਖੇਤਾਂ ਦੇ ਵਿੱਚ ਵੀ ਜਿਹੜਾ ਕਿ ਇਹ ਸ਼ੁਰੂਆਤ ਕੀਤੀ ਆ ਕਣਕ ਦੀ ਔਰ ਹੋਰ ਵੀ ਸਬਜ਼ੀਆਂ ਦੀ। ਜਿਹੜੇ ਇੱਥੇ ਵੱਖ-ਵੱਖ ਪੰਜਾਬ ਦੇ ਕੋਨੇ-ਕੋਨੇ ਤੋਂ ਆਏ, ਜਿਹੜੇ ਕਿ ਜਿਨ੍ਹਾਂ ਨੇ ਆਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਜਿਹੜੀਆਂ ਮਤਲਬ ਬੀਜੀਆਂ ਫਸਲਾਂ ਔਰ ਉਹਨਾਂ ਦੇ ਜਿਹੜੇ ਉਤਪਾਦ ਇੱਥੇ ਪਾਤੜਾਂ ਦੇ ਵਿੱਚ ਲਿਆਂਦੇ ਗਏ ਨੇ। ਅਸੀਂ ਗੱਲ ਕਰਦੇ ਹਾਂ ਕਿਉਂਕਿ ਇੱਥੇ ਅੱਜ ਹਲਕਾ ਵਿਧਾਇਕ ਵੀ ਇੱਥੇ ਪਹੁੰਚਣ ਵਾਲੇ ਨੇ ਕੁਲਵੰਤ ਸਿੰਘ, ਜਿਨ੍ਹਾਂ ਨੇ ਉਦਘਾਟਨ ਕਰਨਾ ਹੈ। ਕਿਸ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਨੇ ਬੈਲਜੀਅਮ ਸਾਹਿਬ? ਵੈਸੇ ਸ਼ੁਰੂਆਤ ਤੁਹਾਡੇ ਵੱਲੋਂ ਹੀ ਕਰ ਲਾਂ, ਕਿਉਂਕਿ ਤੁਹਾਡਾ ਇੱਥੇ ਪਾਤੜਾਂ ਦੇ ਵਿੱਚ ਇੱਕ ਵੱਡਾ ਉਪਰਾਲਾ ਇਹ। ਦੇਖਣ ਵਾਲੀ ਗੱਲ ਹੈ ਕਿ ਆਮ ਲੋਕਾਂ ਨੂੰ ਸ਼ਾਇਦ ਇਸ ਬਾਰੇ ਗਿਆਨ ਨਹੀਂ ਸੀਗਾ, ਕਿਉਂਕਿ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਆ ਬਾਹਰੋਂ ਆ ਕੇ, ਬਹੁਤ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਸਾਰੇ ਇਲਾਕੇ ਦੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕੀਤਾ ਹੈ, ਮੇਰੇ ਨਾਲ ਡਾਕਟਰ ਮਾਨ ਸਾਹਿਬ ਜੀ, ਜੋ ਕਿ 2 ਸਾਲ ਤੋਂ ਇਹ ਪ੍ਰੋਡਕਟ ਵੇਚ ਰਹੇ ਨੇ, ਤੇ ਮੈਂ ਹਮੇਸ਼ਾ ਜਦੋਂ ਬੈਲਜੀਅਮ ਤੋਂ ਆਉਂਦਾ ਸੀ, ਮੈਂ ਜਾਂਦਾ ਸੀ, ਮੈਂ ਉੱਥੋਂ ਲੈ ਕੇ ਆਉਂਦਾ ਹੁੰਦਾ ਸੀ। ਮੈਨੂੰ ਬੜਾ ਵਧੀਆ ਲੱਗਦਾ। ਮੈਂ ਸੋਚਦਾ ਸੀਗਾ ਕਿ ਕਿਉਂ ਨਹੀਂ ਕਿ ਆਪਣੇ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਇਹ ਜਿਹੜੇ ਵਧੀਆ ਪ੍ਰੋਡਕਟ ਨੇ, ਸ਼ੁੱਧ ਪ੍ਰੋਡਕਟ, ਉਹ ਖਵਾਏ ਜਾਣ। ਇਸ ਵਾਸਤੇ ਇਹ ਉਪਰਾਲੇ ਨੂੰ ਡਾਕਟਰ ਮਾਨ ਸਾਹਿਬ ਦਾ ਬੜਾ ਬੜਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੀ ਇਸ ਰਿਕੁਐਸਟ ਨੂੰ ਮੰਨਿਆ। ਫਿਰ ਉਹ ਨਾਲ ਆਪਣੇ ਖੜ੍ਹੇ ਨੇ, ਐਗਰੀਕਲਚਰ ਅਫਸਰ ਸਾਹਿਬ ਖੜ੍ਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। MLA ਸਾਹਿਬ ਆ ਰਹੇ ਨੇ। ਇਸ ਵਾਸਤੇ ਬੜਾ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਇਹ ਲੋਕਾਂ ਦੇ ਵਾਸਤੇ, ਉਹਨਾਂ ਦੀ ਸਿਹਤ ਵਾਸਤੇ ਇਹ ਸਾਰਾ ਕੁਛ ਮੈਂ ਕਰ ਰਿਹਾ ਵਾਂ।
ਕੀ ਲੱਗ ਰਿਹਾ ਤੁਹਾਨੂੰ? ਪਹਿਲਾਂ ਲੱਗਦਾ ਸੀ ਵੀ ਕਿ ਲੋਕਾਂ ਦਾ ਰਿਸਪਾਂਸ ਮਿਲੂਗਾ, ਔਰ ਜਿਸ ਤਰ੍ਹਾਂ ਅੱਜ ਰਿਸਪਾਂਸ ਮਿਲ ਰਿਹਾ ਤੁਹਾਨੂੰ, ਇਹਦਾ ਕੀ ਲੱਗ ਰਿਹਾ ਤੁਹਾਨੂੰ ਲੋਕਾਂ ਦਾ ਰੁਝਾਨ ਕਿੱਧਰ ਜਾ ਰਿਹਾ?
ਨਹੀਂ, ਜਿਸ ਤਰ੍ਹਾਂ ਮੈਂ ਲੋਕਾਂ ਦੇ ਵਿੱਚ ਵਿਚਰਦਾ ਸੀ, ਮੈਨੂੰ ਲੱਗਦਾ ਜ਼ਰੂਰ ਸੀ, ਮੈਂ ਗੱਲ ਵੀ ਕਰਦਾ ਸੀ ਤੇ ਮੈਨੂੰ ਉਮੀਦ ਸੀ ਪੂਰੀ ਕਿ ਮੈਨੂੰ ਪੂਰਾ ਵਧੀਆ ਸਹਿਯੋਗ ਲੋਕ ਕਰਨਗੇ, ਕਿਉਂਕਿ ਚੰਗੇ ਕੰਮ ਨੂੰ ਹਰ ਬੰਦਾ ਹੀ ਚਾਹੁੰਦਾ ਆ। ਇਸ ਵਾਸਤੇ ਜੋ ਅੱਜ ਸਹਿਯੋਗ ਲੋਕ ਦੇ ਰਹੇ ਨੇ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਕੀ ਨਾਂ ਜੀ ਤੁਹਾਡਾ? ਤੁਸੀਂ ਕਿੰਨੇ ਕੁ ਲੰਮੇ ਸਮੇਂ ਤੋਂ ਇਸ ਜਿਹੜੇ ਕਿ ਬਿਨਾਂ ਰੇਹ ਸਪਰੇਅ ਤੋਂ ਜਿਹੜੇ ਇਸ ਕੰਮ ਦੇ ਵਿੱਚ ਜੁਟੇ ਹੋਏ ਸੀ?
ਹਾਂਜੀ, ਮੈਂ ਡਾਕਟਰ ਅਮਰਜੀਤ ਸਿੰਘ ਮਾਨ, ਹੋਮਿਓਪੈਥੀ ਫਿਜ਼ੀਸ਼ੀਅਨ ਹਾਂ ਮੈਂ, ਪਰ ਆਰਗੈਨਿਕ ਵੱਲ ਮੈਂ 2005 ਤੋਂ ਜੁੜਿਆ ਹੋਇਆ ਖੇਤੀ ਵਿਰਾਸਤ ਮਿਸ਼ਨ ਰਾਹੀਂ। ਬਹੁਤ ਸਾਰੇ ਅਸੀਂ ਸੰਗਰੂਰ ਸੈਮੀਨਾਰ, ਵਰਕਸ਼ਾਪਸ ਕਰਾਈਆਂ ਨੇ। ਫਿਰ 2020 ਤੋਂ ਅਸੀਂ ਆਰਗੈਨਿਕ ਮਾਡਲ ਸੈਂਟਰ ਬਣਾਉਣ ਦਾ ਤਹੱਈਆ ਕੀਤਾ। ਸਰਦਾਰ ਰਾਜਵੀਰ ਸਿੰਘ ਸੀਗੇ ਮੰਗਵਾਲ ਪਿੰਡ ਦੇ, ਸੰਗਰੂਰ ਦੇ ਨਾਲ ਹੀ, ਉਹ ਭੋਪਾਲ ਬਣਾ ਰਹੇ ਸੀਗੇ ਉੱਥੇ। ਉਹਨਾਂ ਨੂੰ ਵਾਪਸ ਬੁਲਾਇਆ, ਅਸੀਂ ਮੀਟਿੰਗਾਂ ਸ਼ੁਰੂ ਕੀਤੀਆਂ, ਸੈਮੀਨਾਰ ਸ਼ੁਰੂ ਕੀਤੇ ਅਤੇ ਉਦੋਂ ਬਾਅਦ ਆਰਗੈਨਿਕ ਬੇ ਗਰੁੱਪ ਬਣਾਇਆ। ਉਦੋਂ ਬਾਅਦ ਫਿਰ ਅਸੀਂ ਜਿਹੜਾ ਇਹ ਕਰਦੇ ਸਿੱਖਿਅਤ ਕਰਦੇ, ਜ਼ੂਮ 'ਤੇ ਮੀਟਿੰਗਾਂ ਕਰਦੀਆਂ, ਗੂਗਲ ਮੀਟ 'ਤੇ। ਫਿਰ ਮੈਂ ਡੀ ਸਾਹਿਬ ਅਤੇ ADC D ਜਿਹੜੇ ਸੀ ਉਹਨਾਂ ਨੂੰ ਲਿਖਦਾ ਰਿਹਾ ਕਿ ਸਰ, ਆਪਾਂ ਨੂੰ ਲੋੜ ਹੈ ਕਿਸਾਨਾਂ ਲਈ ਮੰਡੀ ਦੀ, ਕਿ ਮੰਡੀ ਸ਼ੁਰੂ ਕਰੀਏ। ਉਹ ਇਸ ਗੱਲ 'ਤੇ ਸਹਿਮਤ ਹੋ ਗਏ ਅਤੇ ਅਸੀਂ ਵੀ ਜਿਹੜਾ ਅੱਜ ਤੋਂ 2.5 ਸਾਲ ਪਹਿਲਾਂ ਸੰਗਰੂਰ ਪਹਿਲ ਮੰਡੀ ਦੇ ਨਾਂ ਤੇ ਮੰਡੀ ਸ਼ੁਰੂ ਕੀਤੀ, ਜਿਹੜੀ ਕਿ ਅੱਜ ਤਾਈਂ ਬਹੁਤ ਸਫਲਤਾ ਨਾਲ ਚੱਲ ਰਹੀ ਹੈ। ਕਿਸਾਨ ਆਪਣੇ ਆਪਣੇ ਪ੍ਰੋਡਕਟ ਆਪਣੇ ਆਪ ਹੀ ਬਣਾ ਕੇ ਲਾਉਣ ਲੱਗ ਗਏ ਜੀ, ਪ੍ਰੋਸੈਸਿੰਗ ਕਰਕੇ। ਸੈਲਫ ਹੈਲਪ ਵਾਲੀਆਂ ਗਰੁੱਪ ਬੀਬੀਆਂ ਆਪਣੇ ਪ੍ਰੋਡਕਟ KVK ਖੇੜੀ ਤੋਂ ਸਿੱਖ ਕੇ, ਟ੍ਰੇਨਿੰਗ ਲੈ ਕੇ, ਬਣਾ ਕੇ ਲੈ ਕੇ ਆਉਂਦੀਆਂ ਨੇ। ਤੁਸੀਂ ਦੇਖੋਗੇ, ਗਏ ਹੋ ਤੁਸੀਂ, 15 ਤਰ੍ਹਾਂ ਦੇ ਅਚਾਰ, ਕੋਲਡ ਪ੍ਰੋਸੈਸਡ ਤੇਲ, ਸਾਰੇ ਤਰ੍ਹਾਂ ਦੇ ਗੁੜ, ਸ਼ੱਕਰ, ਮਸਾਲੇ ਜਿਹੜੇ ਹੈਗੇ ਨੇ, ਸਾਰਾ ਕੁਝ ਹੀ ਆਉਂਦਾ। ਇੱਧਰ ਮਿਲਟਸ ਵਾਲੇ ਬੈਠੇ ਹੋਏ ਨੇ, ਕੋਦਰਾ, ਕੁਟਕੀ, ਕੰਗਣੀ। ਤੇ ਫਿਰ ਉਸ ਤੋਂ ਬਾਅਦ ਅਸੀਂ 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਿਵਸ ਤੇ ਸੁਨਾਮ ਸ਼ੁਰੂ ਕੀਤੀ ਹੈ ਮੰਡੀ, ਜਿਹੜੇ ਮੰਤਰੀ ਸ੍ਰੀ ਅਮਨ ਅਰੋੜਾ ਜੀ ਨੇ ਉਦਘਾਟਨ ਕੀਤਾ, ਨਾਲ ADC D Barjeet Walia ਜੀ ਸੀ। ਤੇ ਅੱਜ ਅਸੀਂ ਇੱਥੇ ਉਦਮ ਕਰਨ ਲੱਗੇ ਹਾਂ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਜੀ ਦੀ ਹਿੰਮਤ ਕਰਕੇ। ਇਹ ਹਮੇਸ਼ਾ ਇਹਨਾਂ ਨੂੰ ਸੀ ਦਿਲ ਦੇ ਵਿੱਚ ਦਰਦ ਕਿ ਲੋਕਾਂ ਨੂੰ ਸ਼ੁੱਧ ਖਵਾਈਏ, ਬਿਮਾਰ ਹੋ ਰਹੇ ਨੇ ਐਡੇ ਵੱਡੇ ਪੱਧਰ ਤੇ, cancer, renal failure, blood pressure, cardiac arrest, heart attack ਹੋ ਰਹੇ ਨੇ। ਤਾਂ ਤੁਸੀਂ ਦੇਖੋਗੇ ਕਿ ਲੋਕਾਂ ਦਾ ਬਹੁਤ ਵਧੀਆ ਮੈਨੂੰ ਤਾਂ ਲੱਗਦਾ ਰਿਸਪੌਂਸ ਹੈ, ਕਿਸਾਨਾਂ ਦਾ ਵੀ ਰਿਸਪੌਂਸ ਹੈ। ਘੱਟੋ ਘੱਟ 16 17 ਤਰ੍ਹਾਂ ਦੇ ਪ੍ਰੋਡਕਟ ਲੈ ਕੇ ਕਿਸਾਨ ਵੱਖਰੇ ਵੱਖਰੇ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਆਈਆਂ ਨੇ। ਤੁਸੀਂ ਆਪ ਦੇਖਿਆ, ਲੋਕ ਹੌਲੀ ਹੌਲੀ ਉਤਸ਼ਾਹਤ ਹੋ ਕੇ ਜੁੜਦੇ ਜਾਣਗੇ ਜੀ। ਸਰਕਾਰ ਨੂੰ ਵੀ ਮੈਂ ਅਪੀਲ ਕਰਦਾ, ਸ੍ਰੀ ਸਤੀਸ਼ ਚੌਧਰੀ ਜੀ ਐਗਰੀਕਲਚਰ ਆਫੀਸਰ ਖੜ੍ਹੇ ਨੇ, ਕਿ ਸਰਕਾਰ ਨੂੰ ਚਾਹੀਦਾ ਕਿ 247 ਕਸਬੇ ਤੇ ਸ਼ਹਿਰ ਨੇ, ਸਾਰਿਆਂ ਦੇ ਵਿੱਚ ਇੱਦਾਂ ਦੀ ਹਫ਼ਤਾਵਾਰੀ ਮੰਡੀ ਲਵਾਓ ਜੀ। ਫਿਰ ਹਰ ਸ਼ਹਿਰ ਦੇ ਵਿੱਚ ਹੱਟ ਖੋਲ੍ਹ ਦਿਓ। ਅਸੀਂ ਉਦਮੀ FPO ਬਣਾ ਕੇ ਸਰ ਇੱਕ ਔਰਗੈਨਿਕ ਹੱਟ ਮੇਰੇ ਕਲੀਨਿਕ 'ਤੇ ਮੁਫਤ ਮੈਂ ਕਮਰਾ ਦਿੱਤਾ, ਕੋਈ ਖਰਚਾ ਨਹੀਂ, ਬਿਜਲੀ ਪਾਣੀ ਦਾ ਖਰਚਾ ਨਹੀਂ। ਇਹ ਪ੍ਰੋਡਕਟ ਅਸੀਂ ਚੱਕ ਕੇ ਉੱਥੇ ਲੈ ਜਾਂਦੇ ਹਾਂ। ਇਵੇਂ ਜਿਵੇਂ ਸਾਡੇ ਪੰਜਾਬ ਐਗਰੋ ਵੱਲੋਂ ਜੈਵਿਕ ਹੱਟ ਖੋਲ੍ਹੀ ਗਈ ਹੈ ਸੰਗਰੂਰ, ਇਵੇਂ ਜਿਵੇਂ ਡੀਸਾ ਵੱਲੋਂ ਸੈਲਫ ਹੈਲਪ ਗਰੁੱਪ ਦੀ ਬੀਬੀਆਂ ਲਈ ਪਹਿਲ ਮਾਰਟ ਖੋਲ੍ਹਤਾ, ਸੰਗਰੂਰ ਤਾਂ ਪੂਰਾ ਹੱਬ ਬਣਾਤਾ ਸੀ ਔਰਗੈਨਿਕ ਦਾ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਾਤੜਾਂ ਦੇ ਵਿੱਚ ਜਿਹੜੇ ਕਿ ਲੋਕਾਂ ਨੂੰ ਇਸ ਵਾਰ ਇਹ ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਬਿਨਾਂ ਰੇਹ ਸਪਰੇਅ ਤੋਂ ਜਿਹੜੇ ਖਾਣ ਨੂੰ ਮਿਲਣਗੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਲਗਾਤਾਰ ਲਾਉਂਗੇ?
ਬਿਲਕੁਲ ਜੀ ਬਿਲਕੁਲ, ਹਰ ਸ਼ੁੱਕਰਵਾਰ ਸਾਡੇ ਬਹੁਤ ਉਦਮੀ ਖੜ੍ਹੇ ਨੇ ਤੁਹਾਡੇ ਸਾਹਮਣੇ, ਸਮਾਜ ਸੇਵੀ ਨੇ, ਆਪਦੇ ਪੱਲਿਓਂ ਖਰਚ ਕਰਨ ਵਾਲੇ ਨੇ, ਇਹ ਨਹੀਂ ਵੀ ਦੂਜਿਆਂ ਤੋਂ ਪੈਸੇ ਇਕੱਠੇ ਕਰਕੇ। ਤੇ ਇਹ ਕਿਸਾਨਾਂ ਤੋਂ ਜੀ ਅਸੀਂ ਇਹ ਬਹੁਤ ਸੌਖਾ ਢੰਗ ਹੈ। ਪਹਿਲਾਂ ਸਾਨੂੰ ਆਤਮਾ ਚੋਂ ਪੈਸੇ ਮਿਲਦੇ ਰਹੇ ਟੈਂਟ ਲਈ, ਫਿਰ ਆਤਮਾ ਚੋਂ ਪੈਸੇ ਆਉਣੋਂ ਹਟ ਗਏ ਆ ਜਿਹੜੇ ਐਗਰੀਕਲਚਰ ਟੈਕਨੋਲੋਜੀ ਮੈਨੇਜਮੈਂਟ ਏਜੰਸੀ ਹੈ। ਫਿਰ ਅਸੀਂ ਕਿਸਾਨਾਂ ਦੀ ਮੀਟਿੰਗ ਕੀਤੀ ਕਿ 200 ਰੁਪਏ ਖਰਚਾ ਆਏਗਾ, ਟੇਬਲ, ਦੋ ਕੁਰਸੀਆਂ, ਉੱਪਰ ਟੈਂਟ, ਸਾਰੇ ਖੁਸ਼ ਹੋ ਕੇ ਦਿੰਦੇ ਨੇ ਜੀ। ਹੁਣ ਸੈਲਫ ਡਿਪੈਂਡੈਂਟ ਅਦਾਰੇ ਬਣ ਗਏ।
ਠੀਕ ਹੈ ਜੀ, ਇਹ ਸਨ ਜਿਵੇਂ ਕਿ ਦੱਸ ਰਿਹਾ ਸੀ, ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਬਹੁਤ ਵਧੀਆ ਤਰੀਕੇ ਨਾਲ ਉਲੀਕਿਆ ਗਿਆ ਹੈ। ਜਿਹੜਾ ਇੱਥੇ ਪਾਤੜਾਂ ਦੇ ਵਿੱਚ ਜਿਹੜੇ ਐਗਰੀਕਲਚਰ ਅਫਸਰ ਪਹੁੰਚੇ ਨੇ ਇੱਥੇ ਸਤੀਸ਼ ਕੁਮਾਰ ਚੌਧਰੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਇਹ ਉਪਰਾਲੇ ਆ ਕਿਸਾਨਾਂ ਵੱਲੋਂ ਕੀਤੇ ਗਏ। ਸਰ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਔਰ ਜਿਹੜੇ ਹੋਰ ਵੀ ਜਿਹੜੇ ਕਿਸਾਨ ਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ?
ਸਭ ਤੋਂ ਪਹਿਲਾਂ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਆਪਣੇ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਤੇ ਡਾਕਟਰ ਮਾਨ ਜੀ ਦਾ, ਜਿਨ੍ਹਾਂ ਨੇ ਜਿਹੜਾ ਅਨੋਖਾ ਉਪਰਾਲਾ ਹੈਗਾ, ਜਿਹਦੀ ਅੱਜ ਸਮੇਂ ਦੀ ਲੋੜ ਵੀ ਹੈ, ਕਿਉਂਕਿ ਹਰ ਇੱਕ ਇਨਸਾਨ ਜਿਹੜਾ ਹੈਗਾ ਅੱਜ ਐਕਸੈਸ ਪੈਸਟੀਸਾਈਡ, ਫਰਟੀਲਾਈਜ਼ਰ ਦੇ ਯੂਜ਼ ਹੋਣ ਕਰਕੇ ਕਈ ਤਰ੍ਹਾਂ ਦੀ ਬਿਮਾਰੀਆਂ ਨਾਲ ਜਿਹੜਾ ਆਪਣਾ ਜੀਵਨ ਹੈ ਅਸਤ ਵਿਅਸਤ ਹੋ ਚੁੱਕਿਆ ਹੈ।
ਤੇ ਆਹ ਜਿਹੜਾ ਉਪਰਾਲਾ ਹੈਗਾ ਜੀ ਕਿ ਆਪਾਂ ਨੂੰ ਔਰਗੈਨਿਕ ਪ੍ਰੋਡਿਊਸ ਜਿਹੜੇ ਹੈਗੇ ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ ਨੇ, ਤੇ ਇਹ ਅੱਜ ਸਮੇਂ ਦੀ ਲੋੜ ਵੀ ਹੈਗੀ ਹੈ। ਮੈਂ ਪਿਛਲੇ ਦਿਨੀ ਇੱਕ ਸਟੱਡੀ ਕਰਦਾ ਪਿਆ ਸੀਗਾ ਤੇ ਮੈਂ ਦੇਖਿਆ ਕਿ ਇੱਕ ਇੰਟਰਨੈਸ਼ਨਲ ਸਟੱਡੀ ਹੈ, ਅੱਜ ਜਿਹੜੇ ਬੱਚੇ ਆਪਣੇ ਨਿਊ ਜਨਰੇਸ਼ਨ, ਜਿਹੜੇ ਨਿਊ ਬੋਰਨ ਬੇਬੀਜ਼ ਨੇ, ਉਹਨਾਂ 'ਚ ਕੈਂਸਰ ਦੀ ਜਿਹੜੀ ਪਰਸੈਂਟੇਜ ਹੈ 30% ਗੁਣਾ ਵੱਧ ਚੁੱਕੀ ਹੈ ਜੀ। ਤੇ ਇੱਕ ਆਪਣੇ ਲਈ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਜਦੋਂ ਆਪਣੀ ਆਉਣ ਵਾਲੀ ਜਨਰੇਸ਼ਨ ਹੀ ਸੇਫ ਨਹੀਂ ਹੋਊਗੀ ਤਾਂ ਆਪਣਾ ਫਿਊਚਰ ਵੀ ਕੀ ਰਹੂਗਾ। ਤੇ ਇਹ ਜਿਹੜੇ ਪ੍ਰੋਡਿਊਸ ਨੇ ਆਪਾਂ ਨੂੰ ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ ਆ ਜੀ। ਤੇ ਮੈਂ ਤਾਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਕਿਸਾਨ ਜਿਹਦੇ ਕੋਲ ਆਪਦੀ ਪੈਲੀ ਹੈਗੀ, ਉਹ ਘੱਟੋ ਘੱਟ ਹੀ ਆਪਣੇ ਖਾਣ ਲਈ, ਆਪਣੇ ਪਰਿਵਾਰ ਦੇ ਖਾਣ ਲਈ, ਆਪਣੇ ਪਿੰਡ 'ਚ ਜਿਹੜੇ ਕੋਈ ਬਿਨਾਂ ਜ਼ਮੀਨ ਵਾਲੇ ਕਿਸਾਨ ਨੇ ਜਾਂ ਛੋਟੇ ਪਰਿਵਾਰ ਨੇ, ਕਿਸਾਨ ਮਜ਼ਦੂਰ ਨੇ, ਉਹਨਾਂ ਨੂੰ ਘੱਟੋ ਘੱਟ ਆਪਣੇ ਖੇਤ 'ਚੋਂ ਬਿਨਾਂ ਖਾਦ ਤੇ ਬਿਨਾਂ ਦਵਾਈ ਦੀ ਸਬਜ਼ੀਆਂ ਤੇ ਅਨਾਜ ਪੈਦਾ ਕਰਕੇ ਆਪਣੀ ਜਿਹੜੀ ਪਿੰਡ ਦੀ ਕੰਜ਼ੰਪਸ਼ਨ ਆ, ਉਹ ਆਪਣੇ ਪਿੰਡ ਲੈਵਲ 'ਤੇ ਹੀ ਪੂਰੀ ਕੀਤੀ ਜਾਵੇ। ਤੇ ਜਿਹੜੇ ਮੇਰੇ ਸ਼ਹਿਰੀ ਭਰਾ ਨੇ, ਉਹਨਾਂ ਲਈ ਆ ਜਿਹੜੀ ਹੈਗੀ ਹੈ ਮੰਡੀਆਂ, ਜਿਵੇਂ ਡਾਕਟਰ ਮਾਨ ਜੀ ਉਹਨਾਂ ਨੇ ਅਰੇਂਜ ਕੀਤੀਆਂ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਜਿਹੜੇ ਕਿਸਾਨ ਆਪਣੇ ਸ਼ਹਿਰਾਂ 'ਚ ਆ ਗਏ ਨੇ, ਸ਼ਹਿਰਾਂ 'ਚ ਆਮਦਨ ਦੇ ਸਾਧਨ ਵੀ ਹੈਗੇ, ਨੌਕਰੀ ਪੇਸ਼ਾ ਲੋਕ ਵੀ ਹੈਗੇ।